ਜੇ ਦਿਲੋਂ ਆਵਾਜ਼ ਮਾਰਾਂਗੇ ਤੇ ਸਤਿਗੁਰੂ ਕਿਉਂ ਨਹੀਂ ਆਉਣਗੇ? ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਹ ਸਥਾਨ ਹੈ ਜੰਮੂ ਕਸ਼ਮੀਰ ਦੇ ਵਿੱਚ, ਸ੍ਰੀਨਗਰ ਦੇ ਵਿੱਚ, ਜਿਹਨੂੰ ਕਹਿੰਦੇ ਨੇ ਗੁਰਦੁਆਰਾ ਛੇਵੀਂ ਪਾਤਸ਼ਾਹੀ, ਛਠੀ ਪਾਤਸ਼ਾਹੀ ਨਾਮ ਦੇ ਨਾਲ ਵੀ ਪ੍ਰਚਲਿਤ ਹੈ। ਇੱਥੇ ਰਹਿਣ ਵਾਲੀ ਸੀ ਮਾਤਾ ਭਾਗਪਰੀ, ਜਿਹਦੇ ਦਿਲ 'ਚ ਆਸ ਸੀ ਕਿ ਮਹਾਰਾਜ ਦੇ ਦਰਸ਼ਨ ਕਰਨੇ ਨੇ ਤੇ ਛੇਵੇਂ ਪਾਤਸ਼ਾਹ ਵਾਸਤੇ ਉਹਨੇ ਇੱਕ ਖੱਦਰ ਦਾ ਚੋਲਾ ਬਣਾ ਕੇ ਤਿਆਰ ਕਰਕੇ ਰੱਖਿਆ ਸੀ। ਇਸ ਪਿਆਰ ਦੀ ਖਿੱਚ ਦੇ ਨਾਲ ਖਿੱਚੇ ਸਤਿਗੁਰੂ ਜਦੋਂ ਗੋਇੰਦਵਾਲ ਸਾਹਿਬ ਤੋਂ ਇਸ ਪਾਵਨ ਸਥਾਨ ਦੇ ਉੱਤੇ ਪਹੁੰਚੇ, ਆ ਪਾਵਨ ਥੜਾ ਸਾਹਿਬ ਤੇ ਮਹਾਰਾਜ ਜੀ ਬਿਰਾਜਮਾਨ ਹੋਏ। ਮਾਤਾ ਜੀ ਨੇ ਉਹਨਾਂ ਨੂੰ ਉਹ ਜਿਹੜਾ ਚੋਲਾ ਸਤਿਗੁਰਾਂ ਵਾਸਤੇ ਤਿਆਰ ਕੀਤਾ ਸੀ ਉਹ ਭੇਟਾ ਕੀਤਾ। ਮਹਾਰਾਜ ਨੇ ਉਹ ਚੋਲਾ ਪਹਿਨਿਆ ਤੇ ਬੜੇ ਪ੍ਰਸੰਨ ਹੋਏ। ਮਾਤਾ ਜੀ ਨੇ ਆਖਿਆ, ਮਹਾਰਾਜ ਤੁਹਾਡੇ ਦਰਸ਼ਨ ਕਰਨੇ ਨੇ, ਪਰ ਬਿਰਧ ਹੋਣ ਕਰਕੇ ਅੱਖਾਂ ਦੀ ਰੋਸ਼ਨੀ ਚਲੀ ਗਈ, ਕਿਰਪਾ ਕਰੋ। ਐਸੀ ਰਹਿਮਤ ਬਰਸਾਈ ਮੇਰੇ ਸਤਿਗੁਰਾਂ ਨੇ। ਆਹ ਜਿਹੜਾ ਪਾਵਨ ਸਥਾਨ ਹੈ ਖੂਹ ਸਾਹਿਬ, ਇੱਥੇ ਧਰਤੀ 'ਚ ਬਰਸ਼ਾ ਮਾਰ ਕੇ ਮਹਾਰਾਜ ਨੇ ਚਸ਼ਮਾ ਪੈਦਾ ਕੀਤਾ। ਉਸ ਜਲ ਦੇ ਛਿੱਟੇ ਮਾਤਾ ਜੀ ਦੇ ਨੇਤਰਾਂ ਦੇ ਉੱਪਰ ਮਾਰੇ ਤੇ ਮਾਤਾ ਦੀਆਂ ਅੱਖਾਂ ਦੀ ਜਿਹੜੀ ਰੋਸ਼ਨੀ ਵਾਪਸ ਆਈ, ਸਤਿਗੁਰਾਂ ਦੇ ਦਰਸ਼ਨ ਕੀਤੇ। ਗੁਰੂ ਮਹਾਰਾਜ ਦੇ ਚਰਨਾਂ 'ਚ ਉਹਨੇ ਆਖਿਆ ਕਿ ਨਹੀਂ ਮਹਾਰਾਜ, ਹੋਰ ਕੁਝ ਨਹੀਂ ਚਾਹੀਦਾ, ਸਤਿਗੁਰੂ ਤੁਹਾਡੀ ਕਿਰਪਾ ਹੋਵੇ ਤੇ ਮਹਾਰਾਜ ਮੁਕਤੀ ਬਖਸ਼ਿਸ਼ ਕਰ ਦਿਓ। ਮਾਤਾ ਨੇ ਆਪਣਾ ਸਰੀਰ ਤਿਆਗਿਆ। ਸਤਿਗੁਰੂ ਮਹਾਰਾਜ ਨੇ ਆਪ ਕਿਰਪਾ ਕਰਕੇ ਅੰਤਿਮ ਸੰਸਕਾਰ ਕੀਤਾ। ਜਦੋਂ ਦਿਲੋਂ ਗੁਰੂ ਕਾ ਸਿੱਖ ਸਤਿਗੁਰੂ ਨੂੰ ਬੁਲਾਉਂਦਾ, ਗੁਰੂ ਨੂੰ ਯਾਦ ਕਰਦਾ ਤੇ ਸਤਿਗੁਰੂ ਜ਼ਰੂਰ ਉਹਦੇ ਵਾਸਤੇ ਉਹਦੇ ਕੋਲ ਆਉਂਦੇ ਨੇ।